ਜਿੰਨੇ ਮਰਜ਼ੀ ਕਸ਼ਟ ਮੈਂ ਬਾਅਦ ਵਿੱਚ ਸਹੇ ਹੈ, ਲੇਕਿਨ ਉਸ ਸਮੇਂ ਸਟੈਂਡ ਲਿਆ ਸੀ ਕਿ ਮੈਂ ਆਪਣੇ ਕਿਸਾਨਾਂ ਪਰ ਗੋਲੀ ਨਹੀਂ ਚਲਾਣੀ। ਤੁਸੀਂ ਬਿਨਾਂ ਮਤਲਬ ਤੇ ਝੂਠ ਬੋਲ ਰਹੇ ਹੋ, ਤੇਰੇ ਡਲਾ ਨਹੀਂ ਵੱਜਿਆ, ਤੇਰੇ ਝਰੀਟ ਨਹੀਂ ਵੱਜੀ। ਤੇ ਆਹ ਮੁੱਖ ਮੰਤਰੀ, ਗੱਲ ਮੇਰੀ ਹੈ, ਤੂੰ ਕਾਹਦੇ ਵਾਸਤੇ ਸਟੇਜ ਪਰ ਖੜ ਕੇ ਝੁੱਕ ਕੇ ਮਾਫੀ ਮੰਗ ਰਿਹਾ ਬਈ? ਗੱਲ ਤਾਂ ਮੈਂ ਕਰੀ ਹੈ, ਮਾਫੀ ਤੂੰ ਮੰਗ ਰਿਹਾ।
ਪ੍ਰਧਾਨ ਮੰਤਰੀ ਨੂੰ ਰੋਕਿਆ ਗਿਆ ਤੇ ਡਾਂਗ ਚਲਾਉਣ ਦੇ ਤੁਹਾਨੂੰ ਕਿਹਾ ਗਿਆ ਚਲਾਈ ਜਾਵੇ। ਕਿੰਨਾ ਕੁ ਪ੍ਰੈਸ਼ਰ ਸੀ ਉਸ ਵਕਤ ਵੀ ਪਾਸੇ ਕੀਤਾ ਜਾਵੇ ਕਿਸਾਨ?
ਵੀਰ ਜੀ, ਪ੍ਰੈਸ਼ਰ ਤਾਂ ਸਹਿਣ ਦੀ ਹੈ, ਮੰਨਣ ਦੀ ਗੱਲ ਹੈ।
ਜੀ।
ਜਿਹਨੇ ਨਹੀਂ ਮੰਨਣਾ ਉਹਨੇ ਨਹੀਂ ਮੰਨਣਾ। ਕਾਹਦਾ ਪ੍ਰੈਸ਼ਰ ਬਈ? ਬਈ ਲੁਧਿਆਣੇ ਵਰਗਾ ਸ਼ਹਿਰ ਜਿੱਥੇ ਆਸ਼ੂ ਪਰ ਤੁਸੀਂ ਇੰਨੇ ਪਰਚੇ ਕੀਤੇ ਹੋਣ ਔਰ ਵਿਜੀਲੈਂਸ ਨੇ ਕੀਤੇ ਹੋਣ, ਉੱਥੇ ਵਿਜੀਲੈਂਸ ਦਾ ਜਿਹੜਾ ਐਸਐਸਪੀ ਆ, ਆਸ਼ੂ ਦਾ ਬੰਦਾ ਲਗਾਓਗੇ ਤੁਸੀਂ? ਅਸਲ ਦੇ ਵਿੱਚ ਇਹ ਪੰਜਾਬੀਆਂ ਨੂੰ ਡਰਾ ਕੇ, ਧਮਕਾ ਕੇ, ਧੱਕੇ ਨਾਲ ਰਾਜ ਸਭਾ ਦਾ ਮੈਂਬਰ ਕੇਜਰੀਵਾਲ ਨੂੰ ਬਣਾਉਣਾ ਚਾਹੁੰਦੇ ਆ। ਮੈਂ ਆਸ਼ੂ ਨੂੰ ਇੱਕ ਮਹੀਨਾ ਪਹਿਲਾਂ ਦੱਸਤਾ ਸੀ ਕਿ ਜਦੋਂ ਇੱਥੇ ਕੇਜਰੀਵਾਲ ਆਇਆ, ਉਹ ਜਾਂਦਾ ਹੋਇਆ ਅਫਸਰਾਂ ਨੂੰ ਬੁਲਾ ਕੇ ਕਹਿ ਗਿਆ ਕਿ ਆਸ਼ੂ ਕੋ ਘਰ ਸੇ ਨਹੀਂ ਨਿਕਲਣਾ ਦੇਣਾ ਔਰ ਇਸਕੋ ਅੰਦਰ ਰੋਕ। ਫਿਰ 15 ਦਿਨ ਪਹਿਲਾਂ ਮੈਂ ਆਸ਼ੂ ਨੂੰ ਦੱਸਤਾ ਸੀ ਕਿ ਆਸ਼ੂ ਜੀ, ਇੱਕ ਸੁਸਾਇਟੀ ਦੇ ਕੇਸ ਦੇ ਵਿੱਚ ਤੁਹਾਨੂੰ ਆ ਰਹੇ, ਜਿਹਦੇ 'ਚ ਹਾਲਾਂਕਿ ਉਹਦਾ ਮੈਂਬਰ ਵੀ ਨਹੀਂ ਹੈ ਆਸ਼ੂ। ਪਹਿਲਾ ਨੋਟਿਸ ਹੈ ਜਿਹੜਾ ਉਹ ਸਿਸੋਦੀਆ ਤੇ ਸਤਿੰਦਰ ਜੈਨ ਕੋਲ ਹੋਟਲ ਵਿੱਚ ਪਹੁੰਚਿਆ, ਉੱਥੋਂ ਉਹਨਾਂ ਨੇ ਜਾਰੀ ਕਰਾਇਆ।
ਕਿਸਾਨ ਜਥੇਬੰਦੀਆਂ ਨੂੰ ਲੈ ਕੇ ਮੁੱਖ ਮੰਤਰੀ ਹਰ ਰੋਜ਼ ਵਾਰ ਕਰ ਰਹੇ ਨੇ, ਹਰ ਰੋਜ਼ ਟਾਰਗੇਟ ਕਰ ਰਹੇ ਨੇ, ਕਦੇ ਬਹਿਸ ਦੀਆਂ ਚੁਣੌਤੀਆਂ ਦਿੰਦੇ ਨੇ, ਕਦੇ ਕਹਿੰਦੇ ਨੇ ਧਰਨੇ ਦੇ ਲੈਂਦੇ ਨੇ, ਕਦੇ ਕਿਸੇ ਤਰੀਕੇ ਨਾਲ। ਤੇ ਹੁਣ ਜਿਹੜਾ ਰਵੱਈਆ, ਇਹ ਕੀ ਮੰਨਦੇ ਹੋ ਤੁਸੀਂ, ਕੀ ਪਾਲਿਸੀ ਇਹਦੇ ਪਿੱਛੇ? ਕੀ ਮੁੱਖ ਮੰਤਰੀ ਤੇ ਇੰਨਾ ਦਬਾਅ ਹੁੰਦਾ ਕਿ ਉਹਨੇ ਯੂਨੀਅਨਾਂ ਕੁੱਟਣੀਆਂ ਜ਼ਰੂਰੀ ਹੁੰਦੀਆਂ ਉਹਦੇ ਲਈ, ਕਿਸਾਨ ਕੁੱਟਣੇ ਜ਼ਰੂਰੀ ਹੁੰਦੇ ਆ ਉਹਦੇ ਲਈ?
ਕਹਿੰਦਾ ਜਦ ਚੌਧਰ ਮਿਲਦੀ ਹੈ ਨਾ, ਪੈਸਾ ਆਉਂਦਾ, ਪਾਵਰ ਆਉਂਦੀ ਹੈ, ਤਾਂ ਆਪਣਿਆਂ ਨੂੰ ਸਭ ਤੋਂ ਪਹਿਲਾਂ ਬੰਦਾ ਛੱਡਦਾ ਹੈ।
ਠੀਕ ਹੈ।
ਇਹ ਜਿਹਾ ਜਿਹੜਾ ਹਲਕਾ ਬੰਦਾ ਹੁੰਦਾ। ਬਾਈ ਜੀ, ਇੱਕ ਤਾਂ ਅਨਪੜ੍ਹਤਾ ਨੇ ਮਾਰ ਲਿਆ, ਇੱਕ ਪਹਿਲਾਂ ਤੇ ਹੀ ਇਹ ਸੀ ਵੀ ਜਦ ਮਰਜੀ ਕਿਸੇ ਨੂੰ ਲੋਟ ਨਹੀਂ ਆਇਆ, ਪੈਸੇ ਦੇ ਕੇ ਲਿਆਂਦਾ ਹੁੰਦਾ ਤਾਂ ਅਗਲਾ ਬਾਂਹ ਫੜ ਕੇ ਥੱਲੇ ਤਾਰ ਦਿੰਦਾ ਸਟੇਜ ਪਰ। ਬੇਸ਼ਰਮੀ ਦੀ ਕੋਈ ਹੱਦ ਨਹੀਂ ਹੈ। ਇਸ ਤਰ੍ਹਾਂ ਥਰ ਥਰ ਆ ਗਿਆ ਚੌਧਰ ਪਿੱਛੇ ਕਿ ਕੇਜਰੀਵਾਲ ਹੁਣ ਜਿੱਥੇ ਕਹਿੰਦਾ ਸਾਈਨ ਕਰਦਾ, ਤੋਤਾ ਬਣ ਗਿਆ ਉਹਦਾ। ਪਾਣੀਆਂ ਦਾ ਮੁੱਦਾ ਆਇਆ, ਉਹਨਾਂ ਨੇ ਕਾਨੂੰਨ ਬਣਾਤਾ ਕਿ ਜੀ ਅਸੀਂ ਭਾਖੜਾ ਡੈਮ ਦਾ ਕੰਟਰੋਲ ਆਪ ਲੈ ਰਹੇ। ਇਹਨੇ ਉਹਦੇ ਪਰ ਅਜੇ ਤੱਕ ਕੇਸ ਨਹੀਂ ਕਰਿਆ। ਊਂ ਬਾਹਰ ਗੱਲਾਂ ਮਰਜੀ, ਮੈਂ ਇੱਕ ਬੂੰਦ ਨਹੀਂ ਪਾਣੀ ਦਊਂਗਾ। ਉਹ ਭਾਈ, ਕਾਨੂੰਨੀ ਤੌਰ ਤੇ ਤਾਂ ਤੂੰ ਦੇ ਚੁੱਕਿਆ।
ਜੀ।
ਜਿਹੜਾ ਉਹਨਾਂ ਨੇ ਕਾਨੂੰਨ ਬਣਾਇਆ ਉਹਦੇ ਪਰ ਤਾਂ ਤੂੰ ਅੱਗੇ ਕਾਨੂੰਨ ਨੂੰ ਪੂਰਾ ਕਰਕੇ ਉਹਦੀ ਕਮੇਟੀ ਬਣਾ ਚੁੱਕਿਆ, ਤੂੰ ਉਹਨਾਂ ਨੂੰ ਹੈਂਡ ਓਵਰ ਕਰ ਚੁੱਕਿਆ।
ਜੀ। ਵੀ ਵਿਰੋਧੀ ਧਿਰ ਵੀ ਉਸ ਤਰੀਕੇ ਨਾਲ ਮੁੱਦੇ ਨਹੀਂ ਚੁੱਕਦੀ। ਨਸ਼ੇ ਦਾ ਮੁੱਦਾ ਹੁੰਦਾ, ਲੋਕ ਮਰਦੇ ਹੁੰਦੇ ਆ, ਉੱਥੇ ਉਹ ਪਹੁੰਚਿਆ ਨਹੀਂ ਜਾਂਦਾ। ਨਸ਼ੇ ਤੇ ਕਹਿ ਲਓ, ਕਿਸਾਨਾਂ ਤੇ ਜਦੋਂ ਵਾਰ ਹੁੰਦਾ, ਕਿਸੇ ਤਰੀਕੇ ਦਾ ਪੰਜਾਬ 'ਚ ਹੁੰਦਾ, ਵਿਰੋਧੀ ਧਿਰ ਕਿਉਂ ਕਮਜ਼ੋਰੀ ਚ ਹੈ?
ਕਈ ਬੰਦੇ ਡਰ ਵੀ ਜਾਂਦੇ ਆ ਕਿ ਜੀ ਮੇਰੇ ਤੇ ਪਰਚਾ ਕਰ ਦੇਣਗੇ, ਇਹ ਡਰਾਉਂਦਾ ਵੀ ਬਹੁਤ ਹੈ। ਹੁਣ ਮੇਰੇ ਵਰਗੇ ਦਾ ਦਿਮਾਗ ਆ ਵੀ ਭਾਈ ਸਾਡੇ ਪਾਸ ਤਾਂ ਆਹੀ ਲੋਈ ਹੈ, ਕਰ ਲੈ ਜਿਹੜਾ ਕੁਝ ਕਰਨਾ। ਤੇ ਪੰਜਾਬੀ ਕਦੇ ਵੀ ਡਰਪੋਕ ਨੂੰ ਪਸੰਦ ਨਹੀਂ ਕਰਦਾ। ਜਿਹੜਾ ਆਪ ਦਲੇਰ ਹੋਊਗਾ ਉਹ ਕਦੇ ਦੂਸਰੇ ਡਰਪੋਕ ਨੂੰ ਪਸੰਦ ਨਹੀਂ ਕਰੇਗਾ।
ਹੂੰ ਹੂੰ
ਪੰਜਾਬੀ ਤਾਂ ਇਹ ਕਹਿੰਦਾ ਕਿ ਜੇ ਤੁਸੀਂ ਦੋਸਤ ਹੋ ਤੁਹਾਡੇ ਤੋਂ ਨਿੱਘ ਹੋਣਾ ਚਾਹੀਦਾ, ਜੇ ਤੁਹਾਡਾ ਕੋਈ ਦੁਸ਼ਮਣ ਹੈ ਉਸ ਨੂੰ ਤੁਹਾਡੇ ਤੋਂ ਭੈ ਆਉਣੀ ਚਾਹੀਦੀ, ਨਹੀਂ ਤੁਹਾਡੇ ਜੀਣ ਦਾ ਕੋਈ ਫਾਇਦਾ ਨਹੀਂ।
ਹੂੰ ਹੂੰ।
ਅੱਜ ਸਤਿੰਦਰ ਜੈਨ, ਸਿਸੋਦੀਆ, ਇੱਥੇ ਪੋਲਿਊਸ਼ਨ ਬੋਰਡ ਦਾ ਚੇਅਰਮੈਨ, ਇੰਡਸਟਰੀਅਲ ਬੋਰਡ ਦਾ ਚੇਅਰਮੈਨ, ਮੁੱਖ ਮੰਤਰੀ ਦਾ ਪੀਏ, ਮੁੱਖ ਮੰਤਰੀ ਦਾ ਮੁੱਖ ਸਲਾਹਕਾਰ, ਮੰਤਰੀਆਂ ਦੇ ਸਲਾਹਕਾਰ, ਸਾਰੇ ਦਿੱਲੀ ਦੇ ਬੰਦੇ ਆ ਕੇ ਬਿਠਾਤੇ ਹੈ ਤੇ ਪੰਜਾਬ ਨੂੰ ਲੁੱਟ ਕੇ ਲਿਜਾ ਰਹੇ ਹੈ। ਅਸੀਂ 5.5 ਰੁਪਏ ਰੇਤਾ ਦਿੰਦੇ ਸੀ ਤੇ ਅੱਜ 35 ਰੁਪਏ ਵਿਕ ਰਿਹਾ ਭਾਈ ਸਾਹਿਬ, ਤੇ ਕੋਈ ਖੱਡ ਨਿਲਾਮ ਨਹੀਂ ਹੋਈ ਸਰਕਾਰੀ ਤੌਰ ਤੇ।
ਜੀ,
ਸਾਰੀਆਂ ਧੱਕੇ ਨਾਲ ਰਾਤਾਂ ਨੂੰ ਖੱਡਾਂ ਚੱਲਦੀਆਂ ਤੇ ਸਾਰਾ ਪੈਸਾ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਲੁੱਟ ਕੇ ਲਿਜਾ ਰਹੇ।
ਜੀ।
ਇਹ ਇਲੈਕਟਿਡ ਡਿਕਟੇਟਰ ਹੈ। ਇਹ ਤਾਂ ਪਰ ਨਹੀਂ ਹਿੱਲਣ ਦਿੰਦੇ, ਕੋਈ ਖੰਭ ਨਹੀਂ ਹਿੱਲ ਸਕਦਾ ਇਹਨਾਂ ਤੋਂ ਪੁੱਛੇ ਬਿਨਾਂ। ਐਸਐਸਪੀ ਇਲੈਕਸ਼ਨ ਦੇ ਵਿੱਚ ਆਸ਼ੂ ਨੂੰ ਸਵਾਲ ਹੀ ਨਹੀਂ ਪੈਦਾ ਹੁੰਦਾ ਨੋਟਿਸ ਦੇ ਦੇ ਇਹਨਾਂ ਤੇ ਬਿਨਾਂ ਤੇ ਪੁੱਛੇ, ਔਰ ਨਾ ਹੀ ਇਹਨਾਂ ਤੋਂ ਬਿਨਾਂ ਪੁੱਛੇ ਦਿੱਤਾ। ਪਹਿਲਾਂ ਇਹਨੇ ਡਾਇਰੈਕਟਰ ਵਿਜੀਲੈਂਸ ਨੂੰ ਕਿਹਾ ਕਿ ਆਸ਼ੂ ਤੇ ਹੋਰ ਨਾਮ ਦਿੱਤੇ ਸੀ, ਉਹ ਨਾਮ ਨਹੀਂ ਡਿਸਕਲੋਜ਼ ਕਰਦਾ, ਕਿ ਤੁਸੀਂ ਉਹਦੇ ਤੇ ਪਰਚਾ ਦਿਓ।
ਜੀ ਜੀ।
ਉਹ ਮੁੱਕਰ ਗਿਆ ਤੇ ਉਹਨੂੰ ਸਸਪੈਂਡ ਕਰਤਾ। ਹੁਣ ਇਹਨੂੰ ਸਸਪੈਂਡ ਕਰਿਆ।
ਜੀ।
ਅਫਸਰਾਂ ਪਰ ਗਾਜ ਗੇਰੀ ਜਾਂਦੇ, ਕਰਦੇ ਕਰਾਉਂਦੇ ਸਾਰਾ ਕੁਝ ਆਪ।
ਭਗਵੰਤ ਸਿੰਘ ਮਾਨ ਕਹਿੰਦੇ ਵੀ ਹੁਣ ਦੂਜੀਆਂ ਪਾਰਟੀਆਂ ਦਾ ਸਫਾਇਆ ਹੋ ਚੁੱਕਿਆ, 2027 'ਚ ਵੀ ਲੋਕ ਸਾਨੂੰ ਚੁਣਨਗੇ, ਤੁਹਾਨੂੰ ਕੀ ਲੱਗਦਾ?
ਸੋਚ ਤੇ ਵੀ ਪਰੇ ਗੱਲ ਹੋ ਗਈ ਹੈ। ਲੋਕ ਅੰਦਰ ਵੜ ਵੜ ਕੇ ਚਪੇੜਾਂ ਮਾਰ ਰਹੇ ਕਿ ਕਿਹੜੇ ਟਾਈਮ ਇਹਨਾਂ ਮੱਕਾਰਾਂ ਨੂੰ, ਇਹਨਾਂ ਝੂਠੇ ਬੰਦਿਆਂ ਨੂੰ, ਇਹਨਾਂ ਝੂਠੇ ਇਨਕਲਾਬੀਆਂ ਨੂੰ, ਇਹਨਾਂ ਭੰਡਾਂ ਨੂੰ ਐਸੀ ਸਰਕਾਰ ਸੰਭਾਲਦੀ। ਆਪਣੇ ਬੰਦਿਆਂ ਨੂੰ ਫੜਦੇ ਐ ਆਪਣੀ ਮਸ਼ਹੂਰੀ ਕਰਨ ਵਾਸਤੇ, ਲੇਕਿਨ ਕੱਢਦੇ ਕਢਾਉਂਦੇ ਵਿੱਚ ਤੇ ਕੁਝ ਨਹੀਂ ਹੈ।
ਹੂੰ ਹੂੰ
ਪੰਜਾਬ ਦੇ ਵਿੱਚ ਕਿਆ ਅੱਜ ਰੇਤਾ ਨਹੀਂ ਵਿਕ ਰਿਹਾ?
ਜੀ।
ਕਿਤੇ ਹੈਗੀ ਹੈ ਰੇਤੇ ਦੀ ਕਿੱਲਤ?
ਹੂੰ
ਲੇਕਿਨ ਪੰਜਾਬ ਦੀ ਕੋਈ ਵੀ ਖੱਡ ਨਿਲਾਮ ਨਹੀਂ ਹੋਈ ਵੀ ਆਉਂਦਾ ਕਿੱਥੇ ਤੇ ਹੈ। ਕੇਜਰੀਵਾਲ ਔਰ ਕੇਂਦਰ ਸਰਕਾਰ ਅੱਗੇ ਗੋਡੇ ਟੇਕਦੇ ਐ, ਕਹਿੰਦੇ ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੇਸ਼ ਸਾਡਾ।
ਹੂੰ ਜੀ,
ਜਿਹਨੂੰ ਅਸੀਂ ਆਪਣਾ ਸਮਝ ਕੇ ਮੁੱਖ ਮੰਤਰੀ ਬਣਾਇਆ ਸੀ, ਕਿਸਾਨ ਕਹਿੰਦੇ ਸੀ ਸਾਡਾ ਮੁੰਡਾ ਹੈ, ਮਾਸਟਰ ਨੂੰ ਲੱਗਿਆ ਇਹ ਸਾਡੇ ਮਾਸਟਰ ਦਾ ਮੁੰਡਾ ਹੈ, ਆਮ ਆਦਮੀਆਂ ਨੂੰ ਲੱਗਿਆ ਆਮ ਆਦਮੀਆਂ ਦੇ ਘਰਾਂ 'ਚ ਹੈ, ਲੇਕਿਨ ਇਹਨੇ ਗੋਡੇ ਟੇਕ ਗਿਆ, ਲੱਤਾਂ 'ਚ ਜਾਨ ਹੀ ਨਹੀਂ ਹੈ।
ਹੂੰ ਹੂੰ ਹੂੰ
ਆ ਜਦੋਂ ਹੁਣ ਇਹਦੇ ਪਾਸ ਪਾਵਰ ਆਈ, ਇਹ ਕਹਿੰਦਾ ਸੀ ਮੈਂ ਮਾਸਟਰ ਦਾ ਮੁੰਡਾ ਸਭ ਤੋਂ ਪਹਿਲਾਂ ਮਾਸਟਰ ਕੁੱਟਿਆ।
ਜੀ, ਹੂੰ
ਫਿਰ ਕਹਿੰਦਾ ਮੈਂ ਕਿਸਾਨਾਂ ਦਾ, ਮੈਂ ਜੈਨ ਡੋਰੀ ਵੀ ਬਦਲਦਾ ਰਿਹਾ, ਮੈਂ ਕਿਸਾਨ ਹੈ, ਤਾਂ ਹੁਣ ਕਿਸਾਨਾਂ ਦਾ ਨੰਬਰ ਲਾਇਆ ਹੋਇਆ।
ਹੂੰ ਜੀ।
ਇਹ ਪਾਵਰ ਇਹਦੇ ਸਿਰ ਚੜ੍ਹ ਕੇ ਬੋਲ ਰਹੀ ਹੈ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਲੁਧਿਆਣਾ ਜਿਮਨੀ ਚੋਣਾਂ ਦੇ ਵਿੱਚ ਮਾਹੌਲ ਪੂਰਾ ਭਖ ਗਿਆ ਤੇ ਇਸ ਭਖੇ ਮਾਹੌਲ ਦੇ ਦੌਰਾਨ ਕਈ ਘਟਨਾਵਾਂ ਅਜਿਹੀਆਂ ਵਾਪਰ ਰਹੀਆਂ ਨੇ ਜਿਨ੍ਹਾਂ ਨੂੰ ਅੱਜ ਤੱਕ ਨਾ ਰਾਜਨੀਤੀ 'ਚ ਦੇਖਿਆ ਗਿਆ ਤੇ ਨਾ ਹੋ ਸਕਦਾ ਆਉਣ ਵਾਲੇ ਸਮੇਂ 'ਚ ਦੇਖਿਆ ਜਾ ਸਕੇ, ਪਰ ਦੇਖਿਆ ਜਾ ਸਕਦਾ ਕਿਉਂਕਿ ਸ਼ੁਰੂ ਹੋਈਆਂ ਇਹ।
ਘਟਨਾ ਵਾਪਰਦੀ ਹੈ ਕਿ ਵਿਜੀਲੈਂਸ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਸੰਮਨ ਆਉਂਦਾ, ਉਸ ਤੋਂ ਅਗਲੇ ਦਿਨ ਐਸਐਸਪੀ ਸਸਪੈਂਡ ਕਰ ਦਿੱਤਾ ਜਾਂਦਾ, ਇਹ ਕਹਿ ਕੇ ਕਿ ਭਾਰਤ ਭੂਸ਼ਣ ਆਸ਼ੂ ਨਾਲ ਮਿਲੀ ਭੁਗਤ ਸੀ ਤੇ ਜਿਹਦੇ ਕਰਕੇ ਉਹ ਸਿੰਪਥੀ ਦਿਵਾਉਣ ਦੇ ਲਈ ਇਹ ਸਭ ਕੁਝ ਹੋਇਆ। ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ, ਜਿਨ੍ਹਾਂ ਨੇ ਪੂਰੀ ਵਾਗਡੋਰ ਸੰਭਾਲੀ ਹੋਈ ਹੈ ਇਸ ਹਲਕੇ ਦੇ ਵਿੱਚ ਕੰਪੇਨ ਦੀ, ਤੇ ਲੋਕ ਇਹਨਾਂ ਨੂੰ ਜਿਸ ਤਰੀਕੇ ਨਾਲ ਮਿਲ ਰਹੇ ਨੇ ਉਹ ਵੀ ਸਭ ਨੂੰ ਪਤਾ ਹੈ। ਤੇ ਮੈਂ ਹੁਣ ਇਹਨਾਂ ਦੇ ਸਵਾਲ ਦੀ ਸ਼ੁਰੂਆਤ ਕਰਦਾ। ਪਹਿਲਾਂ ਸਵਾਗਤ ਕਰ ਲਈਏ। ਸਤਿ ਸ਼੍ਰੀ ਅਕਾਲ ਸਿੰਘ, ਠੀਕ ਹੋ?
ਕੀ ਹਾਲ ਤੁਹਾਡਾ? ਠੀਕ ਹੋ?
ਤੁਸੀਂ ਠੀਕ ਹੋ?
ਬਹੁਤ ਅੱਛੇ।
ਕਿਵੇਂ ਹੈ ਮਾਹੌਲ, ਕਿਵੇਂ ਹੈ ਜੀ ਇੱਥੋਂ ਦਾ? ਪਹਿਲਾਂ ਤਾਂ ਮਾਹੌਲ ਤੇ ਗੱਲ ਕਰੀਏ।
ਜਿਹੜੀ ਤੁਸੀਂ ਪਹਿਲਾਂ ਗੱਲ ਕਰ ਰਹੇ ਸੀ, ਮੈਂ ਆਸ਼ੂ ਨੂੰ ਇੱਕ ਮਹੀਨਾ ਪਹਿਲਾਂ ਦੱਸਤਾ ਸੀ ਕਿ ਜਦੋਂ ਇੱਥੇ ਕੇਜਰੀਵਾਲ ਆਇਆ, ਉਹ ਜਾਂਦਾ ਹੋਇਆ ਅਫਸਰਾਂ ਨੂੰ ਬੁਲਾ ਕੇ ਕਹਿ ਗਿਆ ਕਿ ਆਸ਼ੂ ਕੋ ਘਰ ਸੇ ਨਹੀਂ ਨਿਕਲਣਾ ਦੇਣਾ ਔਰ ਇਸਕੋ ਅੰਦਰ ਦੋ।
ਜੀ, ਜੀ।
ਫਿਰ 15 ਦਿਨ ਪਹਿਲਾਂ ਮੈਂ ਆਸ਼ੂ ਨੂੰ ਦੱਸਤਾ ਸੀ ਕਿ ਆਸ਼ੂ ਜੀ, ਇੱਕ ਸੁਸਾਇਟੀ ਦੇ ਕੇਸ ਦੇ ਵਿੱਚ ਤੁਹਾਨੂੰ ਪਾ ਰਹੇ, ਜਿਹਦੇ 'ਚ ਹਾਲਾਂਕਿ ਉਹਦਾ ਮੈਂਬਰ ਵੀ ਨਹੀਂ ਹੈ ਆਸ਼ੂ।
ਜੀ।
ਤੇ ਆ ਫਿਰ ਵਿਜੀਲੈਂਸ ਨੇ ਨੋਟਿਸ ਦਿੱਤਾ। ਪਹਿਲਾ ਨੋਟਿਸ ਹੈ ਜਿਹੜਾ ਉਹ ਸਿਸੋਦੀਆ ਤੇ ਸਤਿੰਦਰ ਜੈਨ ਕੋਲ ਹੋਟਲ ਵਿੱਚ ਪਹੁੰਚਿਆ, ਉੱਥੋਂ ਉਹਨਾਂ ਨੇ ਜਾਰੀ ਕਰਾਇਆ। ਤੇ ਜਦੋਂ ਲੁਧਿਆਣੇ ਦੇ ਲੋਕ ਆ, ਦੇਖੋ ਆਖਰ ਲੁਧਿਆਣਾ ਪੂਰੇ ਪੰਜਾਬ ਦਾ ਦਿਲ ਹੈ ਤੇ ਲੋਕ ਪੰਜਾਬੀ ਹੈ ਤੇ ਜੁੱਸੇ ਵਾਲੇ ਹੈ ਤੇ ਤਾਕਤ ਵਾਲੇ ਹੈ ਤੇ ਡਰਦੇ ਨਹੀਂ।
ਜੀ, ਹੂੰ
ਜਦ ਇੱਕਦਮ ਰਾਤ ਨੂੰ ਸਾਰੇ ਪਾਸੇ ਹੋ ਗਿਆ ਕਿ ਅੱਛਾ ਹੁਣ ਫਿਰ ਆਸ਼ੂ ਨੂੰ ਦੁਬਾਰੇ ਅੰਦਰ ਦੇਣਾ, ਲੋਕ ਹੋ ਗਏ ਇਕੱਠੇ, ਤਾਂ ਰਾਤ ਦੇ ਰਾਤ ਸੀਆਈਡੀ ਦੀ ਰਿਪੋਰਟ ਇਹਨਾਂ ਨੂੰ ਗਈ। ਅਗਲੇ ਦਿਨ ਇਹ ਮੁੱਕਰ ਗਏ, ਕਹਿੰਦੇ ਜੀ ਇਹ ਤਾਂ ਆਸ਼ੂ ਨੇ ਕਰਾਇਆ। ਬਈ ਲੁਧਿਆਣੇ ਵਰਗਾ ਸ਼ਹਿਰ ਜਿੱਥੇ ਆਸ਼ੂ ਪਰ ਤੁਸੀਂ ਇੰਨੇ ਪਰਚੇ ਕੀਤੇ ਹੋਣ ਔਰ ਵਿਜੀਲੈਂਸ ਨੇ ਕੀਤੇ ਹੋਣ, ਉੱਥੇ ਵਿਜੀਲੈਂਸ ਦਾ ਜਿਹੜਾ ਐਸਐਸਪੀ ਹੈ ਆਸ਼ੂ ਦਾ ਬੰਦਾ ਲਗਾਓਗੇ ਤੁਸੀਂ?
ਜੀ ਜੀ, ਹੂੰ
ਇਹ ਤਾਂ ਆਮ ਬੰਦੇ ਨੂੰ ਵੀ ਸਮਝ ਆਉਂਦੀ ਹੈ।
ਜੀ।
ਅਸਲ ਦੇ ਵਿੱਚ ਕਿਆ ਹੈ, ਫਿਰ ਜਿਹਨੂੰ ਪੰਜਾਬੀ 'ਚ ਤਾਂ ਨਹੀਂ ਮੈਂ ਬੋਲਣਾ, ਪਰ ਇਹ ਫਿਰ ਭੱਜ ਗਏ।
ਹੂੰ
ਤੇ ਹੁਣ ਕਹਿ ਰਹੇ ਕਿ ਆਸ਼ੂ ਦਾ ਬੰਦਾ ਸੀ।
ਜੀ।
ਅਸਲ ਦੇ ਵਿੱਚ ਇਹ ਪੰਜਾਬੀਆਂ ਨੂੰ ਡਰਾ ਕੇ, ਧਮਕਾ ਕੇ, ਧੱਕੇ ਨਾਲ ਰਾਜਿਆ ਸਭਾ ਦਾ ਮੈਂਬਰ ਕੇਜਰੀਵਾਲ ਨੂੰ ਬਣਾਉਣਾ ਚਾਹੁੰਦੇ ਆ।
ਜੀ।
ਹੁਣ ਅਰੋੜੇ ਨਾਲ ਤਾਂ ਧੱਕਾ ਇਹਨਾਂ ਨੇ ਕਰ ਰਹੇ ਹੈ ਕਿ ਉਸ ਤੋਂ ਪਹਿਲਾਂ ਪੈਸੇ ਲੈ ਕੇ ਰਾਜਿਆ ਸਭਾ ਦਿੱਤੀ ਤੇ ਹੁਣ ਉਹਨਾਂ ਨੂੰ ਉਹਨੂੰ ਕਹਿ ਰਹੇ ਹੈ ਕਿ ਜੀ ਤੂੰ ਅਸਤੀਫਾ ਦੇ, ਤੈਨੂੰ ਐਮਐਲਏ ਲੜਾ ਦਿੰਨੇ।
ਹੂੰ
ਪਹਿਲਾਂ ਉਹ ਅਸਤੀਫਾ ਦੇਣ ਨੂੰ ਮੰਨਿਆ ਨਹੀਂ, ਲੇਕਿਨ ਐਮਐਲਏ ਬਣਾ ਕੇ ਉਸ ਤੋਂ ਅਸਤੀਫਾ ਦੇਣਾ ਹੀ ਪੈਣਾ ਕੁਦਰਤੀ ਜੇ ਉਹ ਜਿੱਤ ਜਾਂਦਾ।
ਜੀ ਜੀ।
ਤੇ ਇਸ ਕਰਕੇ ਹੁਣ ਧੱਕੇ ਦੇ ਨਾਲ ਉਹ ਰਾਜਿਆ ਸਭਾ ਮੈਂਬਰ ਬਣਨਾ ਚਾਹੁੰਦਾ ਕੇਜਰੀਵਾਲ ਇੱਥੇ। ਲੇਕਿਨ ਅੱਜ ਪੰਜਾਬੀ ਜਾਗ ਚੁੱਕਿਆ, ਪੰਜਾਬੀਆਂ ਨੂੰ ਸਮਝ ਆ ਚੁੱਕੀ ਹੈ। ਮੈਂ ਤਾਂ ਪਹਿਲਾਂ ਕਹਿੰਦਾ ਸੀ ਕਿ ਇਹ ਕਾਲੇ ਅੰਗਰੇਜ਼ ਹੈ, ਸਾਨੂੰ ਲੁੱਟਣ ਵਾਸਤੇ ਆਏ ਹੈ, ਅੱਜ ਉਹ ਸਾਬਤ ਹੋ ਗਿਆ।
ਅੱਜ ਸਤਿੰਦਰ ਜੈਨ, ਸਿਸੋਦੀਆ, ਇੱਥੇ ਪੋਲਿਊਸ਼ਨ ਬੋਰਡ ਦਾ ਚੇਅਰਮੈਨ, ਇੰਡਸਟਰੀਅਲ ਬੋਰਡ ਦਾ ਚੇਅਰਮੈਨ, ਮੁੱਖ ਮੰਤਰੀ ਦਾ ਪੀਏ, ਮੁੱਖ ਮੰਤਰੀ ਦਾ ਮੁੱਖ ਸਲਾਹਕਾਰ, ਮੰਤਰੀਆਂ ਦੇ ਸਲਾਹਕਾਰ, ਸਾਰੇ ਦਿੱਲੀ ਦੇ ਬੰਦੇ ਆ ਕੇ ਬਿਠਾਤੇ ਹੈ ਤੇ ਪੰਜਾਬ ਨੂੰ ਲੁੱਟ ਕੇ ਲਿਜਾ ਰਹੇ ਹੈ। ਅਸੀਂ 5.5 ਰੁਪਏ ਰੇਤਾ ਦਿੰਦੇ ਸੀ ਤੇ ਅੱਜ 35 ਰੁਪਏ ਵਿਕ ਰਿਹਾ ਭਾਈ ਸਾਹਿਬ।
ਜੀ,
ਤੇ ਕੋਈ ਖੱਡ ਨਿਲਾਮ ਨਹੀਂ ਹੋਈ ਸਰਕਾਰੀ ਤੌਰ ਤੇ, ਸਾਰੀਆਂ ਧੱਕੇ ਨਾਲ ਰਾਤਾਂ ਨੂੰ ਖੱਡਾਂ ਚੱਲਦੀਆਂ ਤੇ ਸਾਰਾ ਪੈਸਾ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਲੁੱਟ ਕੇ ਲਿਜਾ ਰਹੇ। ਮਾਫੀਏ ਦੇ ਇਹ ਸਰਗਣਾ ਬਣੇ ਹੋਏ ਹੈ, ਮਾਫੀਏ ਦੇ ਸਰਦਾਰ ਬਣੇ ਹੋਏ ਹੈ। ਅੱਜ ਪੰਜਾਬ ਦੀ ਰੋਮ ਰੋਮ ਇਹਨਾਂ ਨੇ ਕਰਜ਼ਈ ਕਰ ਰਹੇ ਹੈ। ਜਿੰਨਾ 70 ਸਾਲ ਚ ਪੰਜਾਬ ਨੇ ਕਰਜ਼ਾ ਲਿਆ, ਇਹਨਾਂ ਨੇ 5 ਸਾਲ ਚ ਕਰ ਦੇਣਾ ਉਹਨਾਂ ਤੇ ਕਰਜ਼ਾ ਹੋ ਜਾਣਾ ਡਬਲ।
ਹੂੰ ਜੀ।
ਜਿੰਨਾ ਪਿਛਲੀਆਂ ਸਰਕਾਰਾਂ ਲੈਂਦੀਆਂ ਸੀ ਹਰ ਸਾਲ, ਉਹਦੇ ਨਾਲੋਂ 3 ਗੁਣਾ ਲੈ ਰਹੇ।
ਜੀ।
ਤੇ ਇਹੀ ਕੇਜਰੀਵਾਲ ਕਹਿੰਦਾ ਸੀ 50,000 ਰੁਪਇਆ ਤੋਂ ਕਰੋੜ ਤੋਂ ਮੈਂ ਰੇਤੇ ਮੇ ਸੇ ਦੇ ਦੂੰਗਾ ਪੰਜਾਬ ਕੋ।
ਜੀ।
5 ਰੁਪਈਏ ਨਹੀਂ ਦਿੱਤੇ, ਰੇਤੇ ਦੀ ਕੋਈ ਖੱਡ ਨਹੀਂ ਨਿਲਾਮ ਕੀਤੀ। ਤਾਂ ਫਿਰ ਇਹਨਾਂ ਤੋਂ ਕਿਆ ਉਮੀਦ ਰੱਖਦੇ ਹੋ ਤੁਸੀਂ?
ਅੱਛਾ, ਇੱਕ ਮੈਂ ਸਵਾਲ ਇਹ ਲੈਣਾ ਜੀ ਕਿਸਾਨ ਜਥੇਬੰਦੀਆਂ ਨੂੰ ਲੈ ਕੇ, ਮੁੱਖ ਮੰਤਰੀ ਹਰ ਰੋਜ਼ ਵਾਰ ਕਰ ਰਹੇ ਨੇ, ਹਰ ਰੋਜ਼ ਟਾਰਗੇਟ ਕਰ ਰਹੇ ਨੇ, ਕਦੇ ਬਹਿਸ ਦੀਆਂ ਚੁਣੌਤੀਆਂ ਦਿੰਦੇ ਨੇ, ਕਦੇ ਕਹਿੰਦੇ ਨੇ ਧਰਨੇ ਦੇ ਲੈਂਦੇ, ਕਦੇ ਕਿਸੇ ਤਰੀਕੇ ਨਾਲ। ਤੁਹਾਡਾ ਸਮਾਂ ਸੀ ਜਿਹੜੀ ਹੈ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ, ਤੁਹਾਡੇ ਤੇ ਇਹ ਸਵਾਲ ਧਰਨਿਆਂ ਦੇ ਵਿੱਚ ਵੀ ਉੱਠ ਖੜਦਾ ਕਿ ਉਦੋਂ ਤੁਸੀਂ ਬੋਲੇ ਕਿ ਕੋਈ ਗੱਲ ਨਹੀਂ ਜੇ ਇਹ ਹੋਇਆ, ਉਹਨਾਂ ਨੇ ਉਸ ਤੋਂ ਬਾਅਦ ਮਾਫੀ ਮੰਗ ਲਈ ਪ੍ਰਧਾਨ ਮੰਤਰੀ ਤੋਂ। ਤੇ ਹੁਣ ਜਿਹੜਾ ਰਵੱਈਆ ਇਹ ਕੀ ਮੰਨਦੇ ਹੋ ਤੁਸੀਂ, ਕੀ ਪਾਲਿਸੀ ਇਹਦੇ ਪਿੱਛੇ? ਕੀ ਮੁੱਖ ਮੰਤਰੀ ਤੇ ਇੰਨਾ ਦਬਾਅ ਹੁੰਦਾ ਕਿ ਉਹਨੇ ਯੂਨੀਅਨਾਂ ਕੁੱਟਣੀਆਂ ਜ਼ਰੂਰੀ ਹੁੰਦੀਆਂ ਉਹਦੇ ਲਈ, ਕਿਸਾਨ ਕੁੱਟਣੇ ਜ਼ਰੂਰੀ ਹੁੰਦੇ ਆ ਉਹਦੇ ਲਈ?
ਵੀਰ ਜੀ, ਇਸੀ ਦਾ ਇੱਕ ਚੁਟਕਲਾ ਹੈ।
ਜੀ।
ਕਹਿੰਦਾ ਜੀ ਸਰਾਫ ਦੀ ਦੁਕਾਨ ਦੇ ਵਿੱਚ ਇੱਕ ਹੀਰਾ ਚੂਹੇ ਨੇ ਖਾ ਲਿਆ ਤੇ ਸਰਾਫ ਉਹਦੇ ਮਗਰ ਭੱਜਿਆ, ਚੂਹਾ ਖੁੱਡ 'ਚ ਵੜ ਗਿਆ।
ਹੂੰ ਹੂੰ
ਖੁੱਡ ਪੱਟ ਕੇ ਦੇਖੀ, ਉੱਥੇ 100 ਚੂਹੇ।
ਜੀ।
ਉਹ ਕਹਿੰਦਾ ਹੁਣ ਪਛਾਣਾ ਕਿਸ ਤਰ੍ਹਾਂ? ਉੱਥੇ ਕੋਈ ਸਿਆਣਾ ਬੰਦਾ ਖੜਾ ਸੀ, ਕਹਿੰਦਾ ਜਿਹੜਾ ਅਲੱਗ ਜਾ ਹੋ ਕੇ ਨੱਚ ਰਿਹਾ ਨਾ, ਇਹ ਹੈ, ਇਹਨੂੰ ਫਿਰ ਢੇੜ ਕੇ ਦੇਖ ਲੈ।
ਹੂੰ
ਚੂਹਾ ਪਾੜਿਆ ਵਿੱਚ ਤੇ ਹੀਰਾ ਨਿਕਲ ਗਿਆ।
ਹੂੰ
ਉਹ ਕਹਿੰਦਾ ਯਾਰ ਤੈਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇਸੇ ਦੇ ਅੰਦਰ ਚੂਹਾ ਹੈ?
ਹੂੰ ਜੀ।
ਕਹਿੰਦਾ ਜਦ ਚੌਧਰ ਮਿਲਦੀ ਹੈ ਨਾ, ਪੈਸਾ ਆਉਂਦਾ, ਪਾਵਰ ਆਉਂਦੀ ਹੈ, ਤਾਂ ਆਪਣਿਆਂ ਨੂੰ ਸਭ ਤੋਂ ਪਹਿਲਾਂ ਬੰਦਾ ਛੱਡਦਾ ਹੈ।
ਹੂੰ ਠੀਕ ਹੈ।
ਇਹ ਜਿਹਾ ਜਿਹੜਾ ਹਲਕਾ ਬੰਦਾ ਹੁੰਦਾ।
ਹੂੰ
ਤਾਂ ਆ ਜਦੋਂ ਹੁਣ ਇਹਦੇ ਪਾਸ ਪਾਵਰ ਆਈ, ਇਹ ਕਹਿੰਦਾ ਸੀ ਮੈਂ ਮਾਸਟਰ ਦਾ ਮੁੰਡਾ, ਸਭ ਤੋਂ ਪਹਿਲਾਂ ਮਾਸਟਰ ਕੁੱਟਿਆ।
ਜੀ। ਹੂੰ
ਫਿਰ ਕਹਿੰਦਾ ਮੈਂ ਕਿਸਾਨਾਂ ਦਾ, ਮੈਂ ਜੈਨ ਡੋਰੀ ਵੀ ਬਦਲਦਾ ਰਿਹਾ, ਮੈਂ ਕਿਸਾਨ ਹੈ, ਤਾਂ ਹੁਣ ਕਿਸਾਨਾਂ ਦਾ ਨੰਬਰ ਲਾਇਆ ਹੋਇਆ।
ਹੂੰ ਜੀ।
ਇਹ ਪਾਵਰ ਇਹਦੇ ਸਿਰ ਚੜ੍ਹ ਕੇ ਬੋਲ ਰਹੀ ਹੈ।
ਹੂੰ
ਇਹ ਕੇਜਰੀਵਾਲ ਔਰ ਕੇਂਦਰ ਸਰਕਾਰ ਅੱਗੇ ਗੋਡੇ ਟੇਕਦੇ ਹੈ।
ਹੂੰ
ਕਹਿੰਦੇ ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੇਸ਼ ਸਾਡਾ।
ਜੀ।
ਜਿਹਨੂੰ ਅਸੀਂ ਆਪਣਾ ਸਮਝ ਕੇ ਮੁੱਖ ਮੰਤਰੀ ਬਣਾਇਆ ਸੀ, ਕਿਸਾਨ ਕਹਿੰਦੇ ਸੀ ਸਾਡਾ ਮੁੰਡਾ ਹੈ, ਮਾਸਟਰ ਨੂੰ ਲੱਗਿਆ ਇਹ ਸਾਡੇ ਮਾਸਟਰ ਦਾ ਮੁੰਡਾ ਹੈ, ਆਮ ਆਦਮੀਆਂ ਨੂੰ ਲੱਗਿਆ ਆਮ ਆਦਮੀਆਂ ਦੇ ਘਰਾਂ 'ਚ ਹੈ।
ਹੂੰ ਹੂੰ ਹੂੰ
ਲੇਕਿਨ ਇਹਨੇ ਗੋਡੇ ਟੇਕ ਗਿਆ, ਲੱਤਾਂ 'ਚ ਜਾਨ ਹੀ ਨਹੀਂ ਹੈ।
ਹੂੰ
ਇਸ ਤਰ੍ਹਾਂ ਥਰ ਥਰ ਆ ਗਿਆ ਚੌਧਰ ਪਿੱਛੇ ਕਿ ਕੇਜਰੀਵਾਲ ਹੁਣ ਜਿੱਥੇ ਕਹਿੰਦਾ ਸਾਈਨ ਕਰਦਾ, ਤੋਤਾ ਬਣ ਗਿਆ ਉਹਦਾ, ਤੇ ਕੇਂਦਰ ਸਰਕਾਰ ਅੱਗੇ ਗੋਡੇ ਟੇਕੇ ਹੋਏ ਹੈ। ਪੰਜਾਬ ਦੇ ਹਿੱਤਾਂ ਦਾ ਕੋਈ ਖਿਆਲ ਨਹੀਂ। ਪੰਜਾਬ ਦਾ ਪਾਣੀ, ਪੰਜਾਬ ਦਾ ਰੇਤਾ, ਪੰਜਾਬ ਦੀ ਸ਼ਰਾਬ ਸਾਰੀ ਕੇਜਰੀਵਾਲ ਉਹਨਾਂ ਨੂੰ ਸੰਭਾਲਤੀ ਹੈ ਜਾਂ ਇਹਦਾ ਆਪਣਾ ਪਰਿਵਾਰ ਲੁੱਟ ਰਿਹਾ ਹੈ।
ਤੁਸੀਂ ਮੁੱਖ ਮੰਤਰੀ ਦੇ ਤੌਰ ਤੇ ਦੇਖੇ, ਜਿਵੇਂ ਹੁਣ ਇਹ ਕਿਹਾ ਕਿ ਭਾਰਤ ਭੂਸ਼ਣ ਆਸ਼ੂ ਦਾ ਬੰਦਾ ਸੀ ਐਸਐਸਪੀ, ਕੀ ਮੁੱਖ ਮੰਤਰੀ ਤੋਂ ਪੁੱਛੇ ਬਿਨਾਂ ਪਰਚੇ ਦਿੱਤੇ ਜਾ ਸਕਦੇ, ਨੋਟਿਸ ਕੱਢੇ ਜਾ ਸਕਦੇ, ਜਦੋਂ ਇਹ ਇਲੈਕਸ਼ਨ ਦਾ ਮਾਹੌਲ ਹੋਵੇ ਤੇ ਇੱਕ ਸਾਬਕਾ ਮੰਤਰੀ ਨੂੰ ਉੱਤੇ ਪਰਚਾ ਦੇਣਾ ਹੋਵੇ?
ਪਹਿਲਾਂ ਤੁਹਾਡੀ ਪਹਿਲੀ ਗੱਲ ਪੂਰੀ ਕਰਦਾ, ਤੁਸੀਂ ਪ੍ਰਧਾਨ ਮੰਤਰੀ ਔਰ ਮੇਰੀ ਗੱਲ ਕੀਤੀ ਸੀ।
ਜੀ ਹਾਂ, ਉਹ ਗੱਲ ਰਹਿ ਗਈ ਹੈ।
ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਿਹੜਾ ਬੰਦਾ ਆਪਣੇ ਲੋਕਾਂ ਵਾਸਤੇ ਨਹੀਂ ਖੜ ਸਕਦਾ, ਉਹ ਲੀਡਰ ਦਾ ਕੋਈ ਜੀਣਾ ਨਹੀਂ, ਉਹ ਲੀਡਰ ਨਹੀਂ ਹੈ।
ਜੀ ਜੀ।
ਭਾਈ ਸਾਹਿਬ ਜੀ, ਜਿੰਨੇ ਮਰਜ਼ੀ ਕਸ਼ਟ ਮੈਂ ਬਾਅਦ ਵਿੱਚ ਸਹੇ ਹੈ, ਲੇਕਿਨ ਉਸ ਸਮੇਂ ਇਹ ਸਟੈਂਡ ਲਿਆ ਸੀ ਕਿ ਮੈਂ ਆਪਣੇ ਕਿਸਾਨਾਂ ਪਰ ਗੋਲੀ ਨਹੀਂ ਚਲਾਣੀ।
ਹੂੰ ਹੂੰ
ਤੁਸੀਂ ਬਿਨਾਂ ਮਤਲਬ ਤੇ ਝੂਠ ਬੋਲ ਰਹੇ ਹੋ, ਤੇਰੇ ਡਲਾ ਨਹੀਂ ਵੱਜਿਆ, ਤੇਰੇ ਝਰੀਟ ਨਹੀਂ ਵੱਜੀ।
ਹੂੰ
ਤੇ ਆਹ ਮੁੱਖ ਮੰਤਰੀ, ਗੱਲ ਮੇਰੀ ਹੈ, ਤੂੰ ਕਾਹਦੇ ਵਾਸਤੇ ਸਟੇਜ ਪਰ ਖੜ ਕੇ ਝੁੱਕ ਕੇ ਮਾਫੀ ਮੰਗ ਰਿਹਾ ਬਈ?
ਹੂੰ ਹੂੰ ਜੀ
ਗੱਲ ਤਾਂ ਮੈਂ ਕਰੀ ਹੈ, ਮਾਫੀ ਤੂੰ ਮੰਗ ਰਿਹਾ। ਆ ਹੁਣ ਵੀ ਪਾਣੀਆਂ ਦਾ ਮੁੱਦਾ ਆਇਆ, ਉਹਨਾਂ ਨੇ ਕਾਨੂੰਨ ਬਣਾਤਾ ਕਿ ਜੀ ਅਸੀਂ ਭਾਖੜਾ ਡੈਮ ਦਾ ਕੰਟਰੋਲ ਆਪ ਲੈ ਰਹੇ।
ਜੀ ਜੀ ਬਿਲਕੁਲ।
ਇਹਨੇ ਉਹਦੇ ਪਰ ਅਜੇ ਤੱਕ ਕੇਸ ਨਹੀਂ ਕਰਿਆ ਕਿ ਜੀ ਤੁਸੀਂ ਗਲਤ ਕਾਨੂੰਨ ਬਣਾਇਆ, ਮੈਂ ਸੁਪਰੀਮ ਕੋਰਟ 'ਚ ਜਾ ਰਿਹਾ।
ਜੀ।
ਅੱਜ ਤੱਕ ਨਹੀਂ ਗਿਆ। ਊਂ ਬਾਹਰ ਗੱਲਾਂ ਮਰਜੀ, ਮੈਂ ਇੱਕ ਬੂੰਦ ਨਹੀਂ ਪਾਣੀ ਦਊਂਗਾ। ਉਹ ਭਾਈ ਕਾਨੂੰਨੀ ਤੌਰ ਤੇ ਤਾਂ ਤੂੰ ਦੇ ਚੁੱਕਿਆ।
ਜੀ।
ਜਿਹੜਾ ਉਹਨਾਂ ਨੇ ਕਾਨੂੰਨ ਬਣਾਇਆ ਉਹਦੇ ਪਰ ਤਾਂ ਤੂੰ ਅੱਗੇ ਕਾਨੂੰਨ ਨੂੰ ਪੂਰਾ ਕਰਕੇ ਉਹਦੀ ਕਮੇਟੀ ਬਣਾ ਚੁੱਕਿਆ, ਤੂੰ ਉਹਨਾਂ ਨੂੰ ਹੈਂਡ ਓਵਰ ਕਰ ਚੁੱਕਿਆ।
ਜੀ।
ਇਹ ਜਿਹੜਾ ਸਾਡਾ ਡੈਮ ਹੈ, ਤੂੰ ਕੀ ਕਰੇਂਗਾ?
ਜੀ। ਹੂੰ
ਬਾਈ ਜੀ, ਇੱਕ ਤਾਂ ਅਨਪੜ੍ਹਤਾ ਨੇ ਮਾਰ ਲਿਆ, ਇੱਕ ਪਹਿਲਾਂ ਤਾਂ ਹੀ ਇਹ ਸੀ ਵੀ ਜਦ ਮਰਜੀ ਕਿਸੇ ਨੂੰ ਲੋਟ ਨਹੀਂ ਆਇਆ, ਪੈਸੇ ਦੇ ਕੇ ਲਿਆਂਦਾ ਹੁੰਦਾ ਤਾਂ ਅਗਲਾ ਬਾਂਹ ਫੜ ਕੇ ਥੱਲੇ ਤਾਰ ਦਿੰਦਾ ਸਟੇਜ ਪਰ।
ਹੂੰ ਹੂੰ ਜੀ।
ਬੇਸ਼ਰਮੀ ਦੀ ਕੋਈ ਹੱਦ ਨਹੀਂ ਹੈ। ਤੇ ਇਹਦੇ ਵਾਸਤੇ ਤਾਂ ਜੋ ਮਰਜ਼ੀ ਹੋਈ ਜਾਵੇ, ਪੰਜਾਬ ਲੁੱਟਿਆ ਜਾ ਰਿਹਾ, ਪੰਜਾਬ ਕੁੱਟਿਆ ਜਾ ਰਿਹਾ, ਪੰਜਾਬ ਵਿੱਚ ਅੱਤਵਾਦ ਆਉਣ ਨੂੰ ਫਿਰਦਾ, ਪੰਜਾਬ ਦੇ ਵਿੱਚ ਫਰੌਤੀਆਂ ਮੰਗਦੇ, ਪੰਜਾਬ ਦੇ ਵਿੱਚ ਗੋਲੀਆਂ ਚੱਲਦੀਆਂ, ਪੰਜਾਬ ਦੇ ਵਿੱਚ ਬੰਬ ਚੱਲਦਾ, ਪੰਜਾਬ ਦਾ ਲਾਅ ਐਂਡ ਆਰਡਰ ਮਾੜਾ ਹੋ ਗਿਆ, ਪੰਜਾਬ ਦੀ ਇਕੋਨਮੀ ਦਾ ਭੱਠਾ ਬਿਠਾਤਾ।
ਜੀ।
ਕੋਈ ਇਹਨੂੰ ਸਮਝ ਨਹੀਂ ਕਿ ਕਿਸ ਤਰ੍ਹਾਂ ਪੰਜਾਬ ਦੀ ਅਰਥ ਵਿਵਸਥਾ ਨੂੰ ਠੀਕ ਕਰਨਾ, ਇਹਨਾਂ ਚੀਜ਼ਾਂ ਬਾਰੇ ਇਹਨਾਂ ਨੂੰ ਨੌਲੇਜ ਹੀ ਨਹੀਂ ਹੈ।
ਹੂੰ
ਤੇ ਪੰਜਾਬ ਦਾ ਅੱਜ ਕੋਈ ਹਾਲ ਨਹੀਂ ਹੈ। ਇਸ ਕਰਕੇ ਅੱਜ ਜ਼ਰੂਰਤ ਹੈ ਕਿ ਆਹ ਇਲੈਕਸ਼ਨ ਜਿਹੜਾ, ਜੇ ਅਸੀਂ ਇਹਨਾਂ ਨੂੰ ਹਰਾ ਦਿੰਦੇ ਹਾਂ ਤਾਂ ਇਹਨਾਂ ਨੂੰ ਸਮਝ ਆਏਗੀ ਕਿ ਲੋਕ ਸਾਤੋਂ ਪਿੱਛੇ ਹਟ ਗਏ ਆ। ਜੇ ਤੁਸੀਂ ਲਾਲਚ ਵਿੱਚ ਆ ਕੇ ਜਾਂ ਡਰ ਕੇ ਵੋਟਾਂ ਪਾਤੀਆਂ, ਫੇਰ ਪੰਜਾਬ ਦਾ ਕੋਈ ਹਾਲ ਨਹੀਂ ਹੈ।
ਮੈਂ ਉਹ ਸਵਾਲ ਕਰਦਾ ਸੀ, ਮਤਲਬ ਸੀਐਮ ਤੋਂ ਪੁੱਛੇ ਬਿਨਾਂ ਕੀ ਐਸਐਸਪੀ ਇਹੋ ਜਿਹੀ ਕਾਰਵਾਈ ਕਰ ਸਕਦਾ? ਜਿਵੇਂ ਕੱਲ੍ਹ ਕਿਹਾ, ਪ੍ਰੈਸ ਕਾਨਫਰੰਸਾਂ ਵੀ ਹੋਈਆਂ, ਪ੍ਰਚਾਰਿਆ ਵੀ ਗਿਆ, ਸਭ ਕੁਝ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਹੈ।
ਬਾਈ ਜੀ, ਇਹ ਮੁੱਖ ਮੰਤਰੀ ਖਾਸ ਤੌਰ ਤੇ ਚਲਾ ਰਿਹਾ ਸਾਰਾ ਕੁਝ ਦਿੱਲੀ ਵਾਲਾ ਮਹਿਕਮਾ।
ਜੀ।
ਇਹ ਇਲੈਕਟਿਡ ਡਿਕਟੇਟਰ ਹੈ। ਇਹ ਤਾਂ ਪਰ ਨਹੀਂ ਹਿੱਲਣ ਦਿੰਦੇ, ਕੋਈ ਖੰਭ ਨਹੀਂ ਹਿੱਲ ਸਕਦਾ ਇਹਨਾਂ ਤੋਂ ਪੁੱਛੇ ਬਿਨਾਂ।
ਹੂੰ
ਐਸਐਸਪੀ ਇਲੈਕਸ਼ਨ ਦੇ ਵਿੱਚ ਆਸ਼ੂ ਨੂੰ ਸਵਾਲ ਹੀ ਨਹੀਂ ਪੈਦਾ ਹੁੰਦਾ ਨੋਟਿਸ ਦੇ ਦੇ ਇਹਨਾਂ ਤੇ ਬਿਨਾਂ ਤੇ ਪੁੱਛੇ, ਔਰ ਨਾ ਹੀ ਇਹਨਾਂ ਤੋਂ ਬਿਨਾਂ ਪੁੱਛੇ ਦਿੱਤਾ।
ਹੂੰ
ਇਹਦਾ ਜਦ ਲੋਕਾਂ ਦਾ ਰੋਹ ਆਇਆ ਔਰ ਦੇਖਿਆ ਵੀ ਇੱਥੇ ਤਾਂ ਸਾਰਾ ਕੁਝ ਹਿੱਲ ਗਿਆ, ਜਦੇ ਔਰ ਬਲੀ ਦਾ ਬੱਕਰਾ ਤਾਂ ਜਦੇ ਅਫਸਰ ਨੂੰ ਬਣਾ ਦਿੰਦੇ।
ਹੂੰ
ਮੈਂ ਪੁਲਿਸ ਦਾ ਹੈਰਾਨ ਹੈ ਕਿ ਤੁਸੀਂ ਕਰਦੇ ਕਿਆ ਹੋ ਪੁਲਿਸ ਵਾਲੇ, ਮਾੜੀ ਮੋਟੀ ਤਾਂ ਲੱਤਾਂ 'ਚ ਜਾਨ ਪਾਓ, ਤੁਸੀਂ ਪੰਜਾਬੀ ਹੋ, ਤੁਸੀਂ ਅੱਤਵਾਦ ਖਤਮ ਕਰਿਆ।
ਹੂੰ
ਪਹਿਲਾਂ ਇਹਨੇ ਡਾਇਰੈਕਟਰ ਵਿਜੀਲੈਂਸ ਨੂੰ ਕਿਹਾ ਕਿ ਆਸ਼ੂ ਤੇ ਹੋਰ ਨਾਮ ਦਿੱਤੇ ਸੀ, ਉਹ ਨਾਮ ਨਹੀਂ ਡਿਸਕਲੋਜ਼ ਕਰਦਾ, ਕਿ ਤੁਸੀਂ ਉਹਦੇ ਤੇ ਪਰਚਾ ਦਿਓ।
ਹੂੰ ਜੀ ਜੀ।
ਉਹ ਮੁੱਕਰ ਗਿਆ ਤੇ ਉਹਨੂੰ ਸਸਪੈਂਡ ਕਰਤਾ।
ਹੂੰ
ਹੁਣ ਇਹਨੂੰ ਸਸਪੈਂਡ ਕਰਿਆ, ਅਫਸਰਾਂ ਪਰ ਗਾਜ ਗੇਰੀ ਜਾਂਦੇ, ਕਰਦੇ ਕਰਾਉਂਦੇ ਸਾਰਾ ਕੁਝ ਆਪ ਹੈ।
ਜੀ। ਪੰਜਾਬ ਦੇ ਵਿੱਚ ਇੱਕ ਇਹ ਵੀ ਸਵਾਲ ਖੜਾ ਹੁੰਦਾ ਹੈ ਵੀ ਵਿਰੋਧੀ ਧਿਰ ਵੀ ਉਸ ਤਰੀਕੇ ਨਾਲ ਮੁੱਦੇ ਨਹੀਂ ਚੁੱਕਦੀ। ਨਸ਼ੇ ਦਾ ਮੁੱਦਾ ਹੁੰਦਾ ਹੈ, ਲੋਕ ਮਰਦੇ ਹੁੰਦੇ ਆ, ਉੱਥੇ ਉਹ ਪਹੁੰਚਿਆ ਨਹੀਂ ਜਾਂਦਾ। ਨਸ਼ੇ ਤੇ ਕਹਿ ਲਓ, ਕਿਸਾਨਾਂ ਤੇ ਜਦੋਂ ਵਾਰ ਹੁੰਦਾ, ਕਿਸੇ ਤਰੀਕੇ ਦਾ ਪੰਜਾਬ 'ਚ ਹੁੰਦਾ, ਵਿਰੋਧੀ ਧਿਰ ਕਿਉਂ ਕਮਜ਼ੋਰੀ 'ਚ ਹੈ ਪੰਜਾਬ?
ਨਹੀਂ, ਜਿੰਨਾ ਕੁ ਜਿਹੜਾ ਕੋਈ ਆਪਣੇ ਪੱਧਰ ਤੇ ਜਿੰਨਾ ਕਰ ਸਕਦਾ ਕਰੇ ਰਿਹਾ, ਲੇਕਿਨ ਇਹ ਹੈ ਕਿ ਵੀ ਕਈ ਬੰਦੇ ਡਰ ਵੀ ਜਾਂਦੇ ਆ ਕਿ ਜੀ ਮੇਰੇ ਤੇ ਪਰਚਾ ਕਰ ਦੇਣਗੇ।
ਹੂੰ
ਇਹ ਡਰਾਉਂਦਾ ਵੀ ਬਹੁਤ ਹੈ। ਹੁਣ ਮੇਰੇ ਵਰਗੇ ਦਾ ਦਿਮਾਗ ਹੈ ਵੀ ਭਾਈ ਸਾਡੇ ਪਾਸ ਤਾਂ ਆਹੀ ਲੋਈ ਹੈ, ਕਰ ਲੈ ਜਿਹੜਾ ਕੁਝ ਕਰਨਾ।
ਕੀ ਲੱਗਦਾ ਪੰਜਾਬ ਪਸੰਦ ਕਰਦਾ ਜਿਹੜਾ ਬੰਦਾ ਡਰ ਜਾਂਦਾ ਉਹਨੂੰ?
ਤੁਹਾਨੂੰ ਨਹੀਂ ਪਤਾ ਇਸ ਗੱਲ ਦਾ।
ਨਹੀਂ, ਮੈਂ ਤੁਹਾਡੇ ਤੋਂ ਪੁੱਛਣਾ, ਤੁਸੀਂ ਤੁਹਾਡਾ ਤਜਰਬਾ ਜ਼ਿਆਦਾ।
ਪੰਜਾਬ ਨੇ ਬੜੇ ਬੜੇ ਧਾੜਵੀਆਂ ਨੂੰ ਰੋਕਿਆ ਹੈ।
ਹੂੰ
ਪੰਜਾਬੀ ਇਸ ਗੱਲ ਲਈ ਮਸ਼ਹੂਰ ਹੈ, ਪਾਕਿਸਤਾਨ ਵਾਲੇ ਵੀ ਇਹ ਗੱਲ ਕਹਿੰਦੇ ਸੱਤੇ ਪੰਜਾਬ ਨੂੰ ਸਾਈਡ ਪਰ ਕਰ ਦਿਓ, ਫਿਰ ਸਾਡੇ ਨਾਲ ਆ ਜਾਓ।
ਜੀ ਜੀ।
ਪੰਜਾਬ ਦਾ ਜੁੱਸਾ, ਪੰਜਾਬ ਦੀ ਅਣਖ, ਪੰਜਾਬ ਦੀ ਹਿੰਮਤ, ਪੰਜਾਬ ਦੀ ਦਲੇਰੀ, ਇਹਦੀ ਕੋਈ ਮਾਤ ਨਹੀਂ ਹੈ।
ਜੀ ਜੀ।
ਤੇ ਪੰਜਾਬੀ ਕਦੇ ਵੀ ਡਰਪੋਕ ਨੂੰ ਪਸੰਦ ਨਹੀਂ ਕਰਦਾ। ਜਿਹੜਾ ਆਪ ਦਲੇਰ ਹੋਊਗਾ ਉਹ ਕਦੇ ਦੂਸਰੇ ਡਰਪੋਕ ਨੂੰ ਪਸੰਦ ਨਹੀਂ ਕਰੇਗਾ।
ਹੂੰ ਹੂੰ
ਪੰਜਾਬੀ ਤਾਂ ਇਹ ਕਹਿੰਦਾ ਕਿ ਜੇ ਤੁਸੀਂ ਦੋਸਤ ਹੋ ਤੁਹਾਡੇ ਤੋਂ ਨਿੱਘ ਹੋਣਾ ਚਾਹੀਦਾ, ਜੇ ਤੁਹਾਡਾ ਕੋਈ ਦੁਸ਼ਮਣ ਹੈ ਉਸ ਨੂੰ ਤੁਹਾਡੇ ਤੋਂ ਭੈ ਆਉਣੀ ਚਾਹੀਦੀ, ਨਹੀਂ ਤੁਹਾਡੇ ਜੀਣ ਦਾ ਕੋਈ ਫਾਇਦਾ ਨਹੀਂ।
ਹੂੰ ਹੂੰ ਭਗਵੰਤ ਸਿੰਘ ਮਾਨ ਕਹਿੰਦੇ ਵੀ ਹੁਣ ਦੂਜੀਆਂ ਪਾਰਟੀਆਂ ਦਾ ਸਫਾਇਆ ਹੋ ਚੁੱਕਿਆ, 2027 ਚ ਵੀ ਲੋਕ ਸਾਨੂੰ ਚੁਣਨਗੇ, ਤੁਹਾਨੂੰ ਕੀ ਲੱਗਦਾ?
ਮੈਂ ਕਹਿਣਾ ਕਿ ਸੋਚ ਤੇ ਵੀ ਪਰੇ ਗੱਲ ਹੋ ਗਈ ਹੈ। ਲੋਕ ਅੰਦਰ ਵੜ ਵੜ ਕੇ ਚਪੇੜਾਂ ਮਾਰ ਰਹੇ ਕਿਹੜੇ ਕਿਹੜੇ ਟਾਈਮ ਇਹਨਾਂ ਮੱਕਾਰਾਂ ਨੂੰ, ਇਹਨਾਂ ਝੂਠੇ ਬੰਦਿਆਂ ਨੂੰ, ਇਹਨਾਂ ਝੂਠੇ ਇਨਕਲਾਬੀਆਂ ਨੂੰ, ਇਹਨਾਂ ਭੰਡਾਂ ਨੂੰ ਐਸੀ ਸਰਕਾਰ ਸੰਭਾਲਤੀ।
ਹੂੰ
ਚੁਟਕਲੇ ਸੁਣਾਉਣ ਤੋਂ ਇਲਾਵਾ 3.5 ਸਾਲ 'ਚ ਕਰਿਆ ਕਿਆ ਹੈ?
ਹੂੰ
ਕਿਸੇ ਪਿੰਡ ਦੇ, ਕਿਸੇ ਸ਼ਹਿਰ ਦੇ ਹੱਥ ਪਰ 5 ਰੁਪਈਏ ਨਹੀਂ ਰੱਖੇ।
ਜੀ।
ਕੋਈ ਡੈਮੋਕ੍ਰੈਟਿਕ ਸਿਸਟਮ ਨਹੀਂ ਇੱਥੇ।
ਹੂੰ
ਆਪਣੇ ਬੰਦਿਆਂ ਨੂੰ ਅੰਦਰ ਦੇ ਕੇ ਕਹਿ ਦਿੰਦੇ ਜੀ ਅਸੀਂ ਉਹ ਕਰਪਸ਼ਨ ਖਤਮ ਕਰਤੀ।
ਹੂੰ
ਉਹ ਭਾਈ ਉਹ ਜਿਹੜਾ ਜਲੰਧਰ ਵਾਲਾ ਫੜਿਆ, ਜਿਹੜਾ ਉਹ ਰਾਣੀ ਹਾਰ ਦੀ ਗੱਲ ਕਰਦਾ, ਉਹ ਕਿਹੜੀ ਰਾਣੀ ਪਾਸ ਗਏ ਆ ਹਾਰ?
ਕੋਈ ਰਾਣੀ ਹਾਰਾਂ ਦੀ ਗੱਲ ਹੋ ਰਹੀ ਹੈ।
ਉਹ ਕਹਿੰਦਾ ਜੀ 3.25 ਕਰੋੜ ਰੁਪਏ ਦਾ ਰਾਣੀ ਹਾਰ ਦਿੱਤਾ। ਮੈਂ ਕਿਹੜੀ ਰਾਣੀ ਨੂੰ ਦਿੱਤਾ ਦੱਸ ਤਾਂ ਦਵੇ ਨਾ ਫਿਰ ਪੁੱਛ ਕੇ ਉਹ ਤੇ। ਫਿਰ ਜਿੰਨੀ ਉੱਥੇ ਕਰਪਸ਼ਨ ਦਾ ਪੈਸਾ ਇਕੱਠਾ ਹੋਇਆ ਉਹ ਕਿਹਦੇ ਕੋਲ ਗਿਆ?
ਹੂੰ
ਉਸ ਤੋਂ ਪੁੱਛ ਕੇ ਦੱਸੇ ਨਾ।
ਹੂੰ
ਆਪਣੇ ਬੰਦਿਆਂ ਨੂੰ ਫੜਦੇ ਐ ਆਪਣੀ ਮਸ਼ਹੂਰੀ ਕਰਨ ਵਾਸਤੇ, ਲੇਕਿਨ ਕੱਢਦੇ ਕਢਾਉਂਦੇ ਵਿੱਚ ਤੇ ਕੁਝ ਨਹੀਂ ਹੈ।
ਹੂੰ ਹੂੰ
ਪੰਜਾਬ ਦੇ ਵਿੱਚ ਕਿਆ ਅੱਜ ਰੇਤਾ ਨਹੀਂ ਵਿਕ ਰਿਹਾ?
ਜੀ।
ਕਿਤੇ ਹੈਗੀ ਹੈ ਰੇਤੇ ਦੀ ਕਿੱਲਤ?
ਹੂੰ
ਲੇਕਿਨ ਪੰਜਾਬ ਦੀ ਕੋਈ ਵੀ ਖੱਡ ਨਿਲਾਮ ਨਹੀਂ ਹੋਈ ਵੀ ਆਉਂਦਾ ਕਿੱਥੇ ਤੇ ਹੈ?
ਜੀ।
ਸਰਕਾਰ ਦੇ ਖਾਤੇ ਦਾ ਆ ਨਹੀਂ ਰਿਹਾ।
ਜੀ।
ਜਿਹੜੀ ਦਿੱਲੀ ਦੀ ਪਾਲਿਸੀ ਸੀਗੀ, ਉਹੀ ਪੰਜਾਬ ਦੀ ਪਾਲਿਸੀ ਹੈ ਸ਼ਰਾਬ ਦੀ।
ਹੂੰ ਜੀ। ਹੂੰ
ਤੇ ਪੰਜਾਬ ਦੀ ਸ਼ਰਾਬ ਦਾ ਜਿਹੜਾ ਥੋਕ ਦਾ ਵਪਾਰ ਹੈ, ਉਹਦਾ ਕਮਿਸ਼ਨ ਇਹਨਾਂ ਨੇ ਤਿੰਨ ਗੁਣਾ ਕਰ ਲਿਆ।
ਹੂੰ ਜੀ।
ਪਹਿਲਾਂ 9 ਰੁਪਏ ਪੇਟੀ ਸੀ, ਹੁਣ 27 ਰੁਪਏ ਪੇਟੀ ਕਰ ਲਿਆ।
ਜੀ।
ਤੇ ਉਹ ਪੈਸਾ ਪਹਿਲਾਂ ਪੰਜਾਬ ਦੇ 185 ਠੇਕੇਦਾਰ ਸੀ, ਉਹਨਾਂ ਸਾਰਿਆਂ ਨੂੰ ਹਟਾ ਕੇ 5 ਆਪਣੇ ਦਿੱਲੀ ਦੇ ਬੰਦੇ ਪਾ ਲਏ।
ਹੂੰ
ਹੁਣ ਉਹ ਦਿੱਲੀ ਦੇ ਬੰਦੇ ਲੁੱਟ ਕੇ ਲਿਜਾ ਰਹੇ ਪੰਜਾਬ ਨੂੰ। ਫਿਰ ਪੰਜਾਬ ਪਰ ਇਹਨਾਂ ਪਰ ਕਦੇ ਨਹੀਂ ਪਰਚਾ। ਯਾਰ ਰੋਮ ਰੋਮ ਇਹਨਾਂ ਦਾ ਕਰਪਟ ਹੈ।
ਹੂੰ
ਤਾਂ ਇਹ ਪੰਜਾਬ ਨੂੰ ਸੰਭਾਲ ਹੀ ਨਹੀਂ ਪਾਏ। ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਦੇਖ ਲਓ ਤੁਸੀਂ, ਕਿਤੇ ਗੋਲੀ ਚੱਲ ਜਾਂਦੀ ਹੈ, ਕਿਤੇ ਫਿਰੌਤੀ ਮੰਗ ਹੋ ਜਾਂਦੀ ਹੈ, ਕਿਤੇ ਬੰਦਾ ਮਾਰ ਦਿੰਦੇ, ਮੂਸੇ ਵਾਲੇ ਵਰਗੇ ਸਾਡੇ ਹੀਰੇ ਖੋਹ ਲਏ ਅਸੀਂ।
ਜੀ। ਹੂੰ
ਫਿਰ ਇਹਨਾਂ ਨੂੰ ਕਿਆ ਰਗੜ ਕੇ ਫੋੜੇ ਪੱਲਣਾ ਅਸੀਂ।
ਆਖਰੀ ਸਵਾਲ ਆ, ਉਹ ਇਹ ਹੈ ਕਿ ਜਦੋਂ ਤੁਸੀਂ ਕਹਿੰਦੇ ਹੋ ਕਿ ਪ੍ਰਧਾਨ ਮੰਤਰੀ ਨੂੰ ਰੋਕਿਆ ਗਿਆ ਤੇ ਡਾਂਗ ਚਲਾਉਣ ਦੇ ਤੁਹਾਨੂੰ ਕਿਹਾ ਗਿਆ ਚਲਾਈ ਜਾਵੇ, ਕਿੰਨਾ ਕੁ ਪ੍ਰੈਸ਼ਰ ਸੀ ਉਸ ਵਕਤ ਵੀ ਪਾਸੇ ਕੀਤਾ ਜਾਵੇ ਕਿਸਾਨ?
ਵੀਰ ਜੀ, ਪ੍ਰੈਸ਼ਰ ਤਾਂ ਸਹਿਣ ਦੀ ਹੈ, ਮੰਨਣ ਦੀ ਗੱਲ ਹੈ।
ਹੂੰ ਜੀ।
ਜਿਹਨੇ ਨਹੀਂ ਮੰਨਣਾ ਉਹਨੇ ਨਹੀਂ ਮੰਨਣਾ। ਕਾਹਦਾ ਪ੍ਰੈਸ਼ਰ ਬਈ?
ਹੂੰ
ਮੁੱਖ ਮੰਤਰੀ ਆਪਣੇ ਆਪ 'ਚ ਆਪਣੀ ਇੱਕ ਪਾਵਰ ਹੈ, ਉਹ ਖੁਦ ਮੁਖਤਿਆਰ ਹੈ, ਉਹਦੇ ਪਾਸ ਸਾਰੀਆਂ ਪਾਵਰਾਂ ਹੈ।
ਜੀ। ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।
ਧੰਨਵਾਦ।
ਤਾਂ ਗੱਲਬਾਤ ਕੀਤੀ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੇ ਨਾਲ। ਉਹਨਾਂ ਨੇ ਕਿਹਾ ਜਿਸ ਤਰੀਕੇ ਨਾਲ ਕਿਸਾਨ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਉਂਦੇ ਆ, ਉਦੋਂ ਇਹਨਾਂ ਦਾ ਬਿਹੇਵੀਅਰ, ਜੋ ਇਹਨਾਂ ਨੇ ਉੱਥੇ ਵਰਤਾਓ ਕੀਤਾ ਤੇ ਇਹ ਕਹਿ ਦਿੱਤਾ ਗਿਆ ਕਿ ਕੋਈ ਗੱਲ ਨਹੀਂ, ਮੈਂ ਕਿਸੇ ਤੇ ਪਰਚਾ ਨਹੀਂ ਦੇਣਾ, ਤਾਂ ਇਹ ਗੱਲ ਸਾਬਤ ਵੀ ਹੈ ਕਿ ਹੁਣ ਤੱਕ ਉਹ ਪਰਚੇ ਜਿਹੜੇ ਆ ਹੁਣ ਆਹ ਸਰਕਾਰ ਦੇ ਵਿੱਚ ਜ਼ਰੂਰ ਖੁੱਲੇ ਆ, ਪਰ ਇਹਨਾਂ ਦੇ ਸਮੇਂ ਦੌਰਾਨ ਉਹ ਕੁਝ ਚੀਜ਼ਾਂ ਨਹੀਂ ਵਾਪਰੀਆਂ। ਨਾਲ ਹੀ ਜੋ ਲੁਧਿਆਣਾ ਇਲੈਕਸ਼ਨ ਆ, ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਲੋਕ ਭਾਰਤ ਭੂਸ਼ਣ ਆਸ਼ੂ ਨੂੰ ਜਿਤਾਉਣਗੇ, ਕਿਉਂਕਿ ਇੱਥੋਂ ਇੱਕ ਸਿੱਧਾ ਸਾਬਤ ਹੁੰਦਾ ਕਿ ਜੇਕਰ ਦੂਜੇ ਸੰਜੀਵ ਅਰੋੜਾ ਜਿੱਤਦੇ ਆ ਤਾਂ ਅਰਵਿੰਦ ਕੇਜਰੀਵਾਲ ਦੀ ਰਾਜ ਸਭਾ ਤੈਅ ਆ। ਸੋ ਪੰਜਾਬ ਦੇ ਲੋਕ ਨਾ ਡਰਨ ਵਾਲਿਆਂ ਨੂੰ ਪਸੰਦ ਕਰਦੇ ਆ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਮੁੱਖ ਮੰਤਰੀ ਤੇ ਪ੍ਰੈਸ਼ਰ ਮੰਨਣ ਦਾ ਹੁੰਦਾ, ਜੇ ਮੰਨਣਾ ਤਾਂ ਠੀਕ ਹੈ, ਜੇ ਐਵੇਂ ਹੀ ਹੁਣ ਅਗਲਾ ਸ਼ਬਦ ਤੁਸੀਂ ਸਾਰਿਆਂ ਨੇ ਸੁਣ ਹੀ ਲੈਣਾ ਦੇ ਮੂੰਹੋਂ। ਤੇ ਬਾਕੀ ਹੋਰ ਇਸ ਤਰੀਕੇ ਦੀ ਇੰਟਰਵਿਊ ਦੇਖਦੇ ਰਹੋ ਲੋਕ ਆਵਾਜ਼ ਟੀਵੀ।